ਜਰ ਅ ਸੂਬੇ ਤੇ ਹਮਲਾ ਹੋਇਆ ਹੁਣ ਕਿਸਗੜ ਸਾਹਿਬ ਪਹੁੰਚੇ ਨਹੀਂ ਪੂਰੇ ਮਾਮਲੇ ਨੂੰ ਕਿਸ ਤਰੀਕੇ ਨਾਲ ਦੇਖੋ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਹਮਲਾ ਜਿਹੜਾ ਅਟੈਕ ਆ ਉਹ ਸਾਡੇ ਸਤਿਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਹੋਇਆ ਅਕਾਲ ਤਖਤ ਸਾਹਿਬ ਦੇ ਬਾਹਰ ਹੋਇਆ ਉਹ ਬਹੁਤ ਹੀ ਨਿੰਦਣਯੋਗ ਉਹ ਜਗ੍ਹਾ ਹੈ ਉਹ ਪਵਿੱਤਰ ਜਗ੍ਹਾ ਹੈ ਉਹ ਬਹੁਤ ਮਾੜੀ ਗੱਲ ਹੈ ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ ਪਰ ਤੁਸੀਂ মিডিਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਿਹਾ ਤੇ ਮੈਂ ਅੱਜ ਜ਼ਰੂਰ ਬੋਲਣਾ ਤਾਂ ਉਹਨਾਂ ਤੁਹਾਡੇ ਮੂਰੇ ਦੇਖੋ ਸੁਖਵੀਰ ਸਿੰਘ ਬਾਦਲ ਨੇ ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ ਜਿਹੜਾ ਕਿਉਂ ਹੋਇਆ ਸੁਖਵੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ ਮੰਨਿਆ ਅਕਾਲ ਤਖਤ ਸਾਹਿਬ ਮੂਹਰੇ ਤੇ ਜਥੇਦਾਰ ਸਹਿਬਾਨਾਂ ਦੇ ਮੂਹਰੇ ਇਹ ਕਮਿਟ ਕੀਤਾ ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ ਹਾਂ ਤੇ ਨਾ ਜਵਾਬ ਚ ਉਹਨਾਂ ਨੇ ਹਾਂ ਦਿੱਤਾ ਫਿਰ ਜਿਹੜੇ ਸਤਕਾਰਯੋਗ ਚੌੜਾ ਸਾਹਿਬ ਨੇ ਜਿਹੜੇ ਨਰੈਨ ਸਿੰਘ ਚੌੜਾ ਨੇ ਜਿਹੜੀ ਬੜੀ 70 ਕੇ ਸਾਲ ਦੀ ਉਹਨਾਂ ਦੀ ਉਮਰ ਆ ਪਿੱਛੇ ਉਹਨਾਂ ਦੀ ਬਜ਼ੁਰਗ ਤਾਂ ਰਮ ਪਤਨੀ ਵੀ ਆ ਉਹਨਾਂ ਦਾ ਪਰਿਵਾਰ ਆ ਤੇ ਜਦੋਂ ਇਹ ਗੱਲ ਜਿਹੜੀ ਹੋਈ ਆ ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਵੀਰ ਸਿੰਘ ਬਾਦਲ ਹੁਣਾ ਨਾਲ ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ ਉਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਝ ਹੈ ਨਹੀਂ ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ ਤਾਂ ਉਹ ਭਾਵਨਾ ਦੇ ਵਿੱਚ ਆ ਗਏ ਉਹ ਭਾਵਨਾ ਦੇ ਬਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ ਤੇ ਪਰ ਗੋਲੀ ਵੀ ਚਲਾਈ ਗੋਲੀ ਕਿਹਣਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ ਗੋਲੀ ਤਾਂ ਕੰਧ 'ਚ ਵੱਜੀ ਆ ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਦਮ ਸਤਾਰ ਬਿਆਨ ਸਿੰਘ ਜੀ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ ਰਾਜੋ ਆਣੇ ਹੋਣਾ ਦਾ ਜਾਂ ਜਿੰਨੇ ਵੀ ਬੰਦੇ ਆ ਵੀ ਉਹਨਾਂ ਨੇ ਭਾਵਨਾ ਚ ਬਹਿ ਕੇ ਇਹ ਕੰਮ ਕੀਤਾ ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜੱ태ਦਾਰ ਸਬਾਨ ਹੋਣ ਚਾਹੇ ਸਾਡੇ ਸੁਖਵੀਰ ਸਿੰਘ ਬਾਦਲ ਸਾਹਿਬ ਹੋਣ ਚਾਹੇ ਮਜੀਠੀਆ ਸਾਹਿਬ ਹੋਣ ਚਾਹੇ ਬੀਬੀ ਹਰਸਿਮਰਤ ਕੌਰ ਹੋਣ ਚਾਹੇ ਸਾਰਾ ਕਾਲੀਦਾਰ ਹੋਵੇ ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ ਪਰ ਮੈਂ ਆਪਦੀ ਗੱਲ ਕਰਾਂ ਜੀ ਮੈਂ ਅਸੀਂ ਵੀ ਬਹੁਤ ਛੋਟੀ ਉਮਰ ਸੀ ਮੈਂ ਸਖਵੀਰ ਸਿੰਘ ਬਾਦਲ ਦੇ ਬੱਚੇ ਆ ਨਾ ਬੇਟੀਆਂ ਆ ਬੇਟਾ ਐ ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ ਸੀ ਮਨ ਚ ਗੁੱਸਾ ਸੀ ਕਿਉਂ ਕਿਉਂਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੀਨ ਸਿੰਘ ਨਹੀਂ ਨਾਲ 17 ਬੰਦੇ ਹੋਰ ਸ਼ਹੀਦ ਹੋਏ ਸੀ ਬੰਬ ਨਾ ਉੜੇ ਸੀ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ ਕਿਸ ਦੇ ਸਾਲ ਦਾ ਸੀ ਕਿਸ ਦਾ ਨਵਾਂ ਵਿਆਹ ਹੋਇਆ ਸੀ ਉਹ ਬੰਦੇ 17 ਨਾਲ ਹੋਰ ਸ਼ਹੀਦ ਹੋਏ ਸੀ ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ ਕਿ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੀ ਸੀ ਪਰ ਇਹ ਕਹਿੰਦੇ ਸੀ ਵੀ ਨਹੀਂ ਨਿੱਜੀ ਨਹੀਂ ਕੀਤਾ ਉਹ ਰਾਜਵਾਨਾ ਨੇ ਨਾ ਭਾਵਨਾ ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ ਚ ਬਹਿ ਕੇ ਇਹ ਕੰਮ ਕੀਤਾ ਏ ਉਹਨਾਂ ਦੇ ਸਾਰੇ ਅਸੀਂ ਇਕੱਠੇ ਥੋੜੇ ਮੂਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਆ ਜੇ ਉਹਨਾਂ ਨੇ ਇਸ ਭਾਵਨਾ ਚ ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਸਾਨੂੰ ਤਾਂ ਪਤਾ ਵੀ ਜਿਹੜੀ ਆਜ਼ਮ ਸਿਹਰ ਬੀਨ ਸਿੰਘ ਨੇ ਪੰਜਾਬ ਨੂੰ ਬਚਾਉਣ ਖਾਤਰ ਫਿਰਜ਼ਮ ਨੂੰ ਖਤਮ ਕਰਨ ਆਪਣੀ ਉਹਨਾਂ ਦੀ ਜਾਨ ਗਈ ਕੁਰਬਾਨੀ ਦਿੱਤੀ ਤੇ ਅੱਜ ਅਮਨ ਸ਼ਾਂਤੀ ਹੈ ਪਰ ਅਸੀਂ ਫਿਰ ਵੀ ਸਮਝਨੇ ਕਿਹਾ ਵੀ ਠੀਕ ਹੈ ਇਹਨਾਂ ਨੂੰ ਮਾਫ਼ ਤੁਸੀਂ ਕਹਨੇ ਕਰਨਾ ਚਾਹੀਦਾ ਪਰ ਉਵੇਂ ਹੀ ਮੈਂ ਵੀ ਹੁਣ ਇਹ ਗੱਲ ਸੋਚ ਸਮਝ ਕੇ ਮੈਂ ਬੜਾ ਕਹਿ ਰਿਹਾ ਵੀ ਮਜੀਠੀਆ ਸਾਹਿਬ 10 ਦਿਨ ਪਹਿਲਾਂ ਹੀ ਜਦੋਂ ਰਾਜਵਾਨਾ ਸਾਹਿਬ ਜੇਲ੍ਹ ਚੋਂ ਆਇਸ ਬਾਰ ਉਹਨਾਂ ਨੇ ਉਹਨੇ ਜਫੀਆਂ ਪਾਈਆਂ ਪਿਆਰ ਕੀਤਾ ਕੌਮ ਦਾ ਹੀਰਾ ਦੱਸਿਆ ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ ਕਿਉਂਕਿ ਉਹ ਤਾਂ ਭਾਵਨਾ ਹੈ ਇਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੈਂਸ ਕਰ ਰਹੀ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ ਉਹਨਾਂ ਨੂੰ ਵੱਡਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਵੀ ਉਹਨਾਂ ਨੇ ਕਮਿਟ ਕੀਤੀ ਮੰਨਿਆ ਇੱਕ ਤਾਂ ਗੱਲ ਹੁੰਦੀ ਆ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ ਮੈਜ਼ਨ ਕਰ ਰਹੇ ਆ ਜਿਵੇਂ ਸ਼ੀਦ ਆਜ਼ਮ ਸਟਾਰ ਬਹਿਨ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ ਪਰ ਇਹਨਾਂ ਨੇ ਤਾਂ ਆਪ ਮੰਨਿਆ ਹੈ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਕੁਛ ਨਹੀਂ ਚਾਹਦਾ ਸਾਹਿਬ ਨੇ ਸਤਕਾਰਯੋਗ ਨਹੀਂ ਜਿਹੜੇ ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹੰਦੇ ਹੋਏ ਉਹਨਾਂ ਨੇ ਗੋਲੀ ਚਲਾਈ ਜਿਹੜੀ ਕਿ ਗੋਲੀ ਸਖਬੀਰ ਸਾਹਿਬ ਦੇ ਨਹੀਂ ਵੱਜੀ ਕੰਧ 'ਚ ਵੱਜੀ ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਦੇ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ ਇਹ ਕੌਮ ਦੇ ਹੀਰੇ ਨੇ ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ ਜਿੱਥੇ ਇਹ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਨੇ ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਂ ਨੂੰ ਵੀ ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ ਠੰਡ ਦਾ ਟਾਈਮ ਆ ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ ਉਹਨਾਂ ਨਾਲ ਕੁੱਟਮਾਰ ਹੋ ਰਹੀ ਆ ਉਹਨਾਂ ਤੋਂ ਪੁੱਛਿਆ ਜਾ ਰਿਹਾ ਜੇਲ੍ਹ 'ਚ ਠੰਡ 'ਚ ਤਕਲੀਫ 'ਚ ਹੋਣਗੇ ਤਾਂ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲੈ ਜਾ ਕੇ ਤੇ ਉਹਨਾਂ ਦੀ ਸਿਸਟਰ ਜਿਵੇਂ ਰਾਜਵਾਨਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ ਉਹਨਾਂ ਦੀ ਸਿਹਤ ਠੀਕ ਰਹੇ ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ 'ਚ ਗੁਰੂ ਨੂੰ ਬੇਅਦਵੀਂ ਨਾ ਸਹੰਦੇ ਹੋ ਉਹਨਾਂ ਨੇ ਸਖਵਿਰ ਸਿੰਘ ਉਹਨਾਂ ਤੇ ਗੋਲੀ ਚਲਾਈ ਜਿਹੜੀ ਉਹਨਾਂ ਨੇ ਆਪ ਕਮਿਟ ਕੀਤੀ ਤੇ ਮੈਂ ਬੜਾ ਸਮਝਦਾ ਹਾਂ ਵੀ ਇਹ ਬੜਾ ਸੀਰੀਅਸ ਵਿਸ਼ਾ ਹੈ ਤੇ ਜਿਸ ਤਨ ਲੱਗ ਗਿਆ ਉਹੀ ਜਾਣੇ ਤੇ ਅੱਜ ਮੈਂ ਸਮਝਦਾ ਸਤਕਾਰਯੋਗ ਚੌੜਾ ਸਾਹਿਬ ਨੂੰ ਉਹਨਾਂ ਦੇ ਲਈ ਬਾਦਲ ਪਰਿਵਾਰ ਨੂੰ ਬੜੇ ਵੱਡੇ ਉਪਰਾਲੇ ਕਰਨੇ ਚਾਹੀਦੇ ਆ ਉਹਨਾਂ ਦੇ ਲਈ ਮਤਲਬ ਜਿਵੇਂ ਐਸਜੀਪੀਸੀ ਉਹਨਾਂ ਦੇ ਅੰਡਰ ਆ ਪ੍ਰਧਾਨ ਜੀ ਉਹਨਾਂ ਦੇ ਨੇ ਧਾਮੀ ਸਾਹਿਬ ਉਹ ਸੁਪਰੀਮ ਕੋਰਟ ਤੱਕ ਵਕੀਲ ਕਰਦੇ ਆ ਖੜੇ ਕਰਦੇ ਆ ਤੇ ਜੇ ਮੈਂ ਕਹਣਾ ਇਸ ਵੀ ਤਕਲੀਫ ਹੁੰਦੀ ਆ ਕੋਈ ਜਿਹੜੇ ਵੀ ਉਹਨਾਂ ਦਾ ਜਿੱਥੇ ਵੀ ਕੇਸ ਚੱਲੂਗਾ ਹੁਣ ਕਬਲਾ ਤਾਂ ਇਹ ਕਹਿਣਾ ਚਾਹੀਦਾ ਵੀ ਇਹਨਾਂ ਤੇ ਕੇਸ ਕੋਈ ਨਾ ਚਲਾਇਆ ਜਾਵੇ ਇਹ ਭਾਵਨਾ ਚ ਆਗੇ ਤੇ ਜਦੋਂ ਕੋਈ ਭਾਵਨਾ ਚ ਆ ਕੇ ਕੀਤੀ ਆ ਗੱਲ ਜੇ ਕਾਨੂੰਨ ਕੋਈ ਉਹਨਾਂ ਤੇ ਕੇਸ ਦਰਜ ਵੀ ਕਰਦਾ ਤੇ ਵੱਡੇ ਵਕੀਲ ਜਿਹੜੇ ਚੰਗੇ ਵਕੀਲ ਨੇ ਕਾਲੀ ਦਲ ਨੂੰ ਚਾਹੇ ਉਹ ਲੱਖਾਂ ਰੁਪਈਆ ਲੱਗੇ ਚਾਹੇ ਕਰੋੜਾਂ ਲੱਗੇ ਉਹਨਾਂ ਨੇ ਵਕੀਲ ਹਾਇਰ ਕਰਕੇ ਚੌਰਾ ਸਾਹਿਬ ਨੂੰ ਸਤਕਾਰਯੋਗ ਨੂੰ ਇਸ ਕੇਸ ਚ ਬਰੀ ਕਰਵਾਉਣਾ ਚਾਹੀਦਾ ਛਡਾਉਣਾ ਚਾਹੀਦਾ ਕੀ ਗੱਲ ਕਰੀਏ ਜਿਸ ਤਰੀਕੇ ਖਾਲਿਸਤਾਨੀ ਕਿਹ ਲੱਗਦਾ ਹੁਣ ਉਹ ਚੀਜ਼ਾਂ ਲੈ ਖਤਮ ਨਹੀਂ ਹੋਈਆਂ 엘ਮੈਂਟਸ ਉੱਥੇ ਹੀ ਨੇ ਜਾਂ ਦੁਬਾਰਾ ਹੁਣ ਬਾਲ ਮਿਲ ਗਿਆ ਨਾ ਨਹੀਂ ਨਹੀਂ ਇਹ ਇਹ ਕੋਈ ਟੈਰਰਿਸਟ ਐਕਟੀਵਿਟੀ ਨਹੀਂਗੀ ਇਹ ਇਹ ਤਾਂ ਸਿਰਫ ਜਿਹੜੇ ਚੌਰਾ ਸਾਹਿਬ ਨੇ ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਵੀ ਅਕਾਲੀ ਦਲ ਵੇਲੇ ਹੋਈ ਹੈ ਜਿਹੜੀ ਉਹਨਾਂ ਨੇ ਮੰਨੀ ਉਹਨੂੰ ਨਾ ਸਹੰਦੇ ਹੋਏ ਦੇਖ ਕੇ ਵੀ ਇਹ ਗੁਰੂ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਝ ਨਹੀਂਗਾ ਉਹਨੇ ਤਾਂ ਉਸ ਭਾਵਨਾ ਚ ਆ ਕੇ ਇਹ ਚ ਕੋਈ ਟੈਰਰਿਸਟ ਐਂਗਲ ਨਹੀਂਗਾ ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ ਬੇਅਦਵੀ ਕੀਤੀ ਆ ਸੀ ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ ਇਹ ਤਾਂ ਇੱਕ ਸਿੱਖ ਹੋਣ नाते ਉਹਨਾਂ ਦੇ ਮਨ ਚ ਗੁੱਸਾ ਆਇਆ ਉਹਨਾਂ ਦੇ ਮਨ ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਵੀਰ ਸਿੰਘ ਬਾਦਲ ਹੋਣਾ ਤੇ ਜਿਹੜੀ ਮਤਲਬ بڑا ਦਿਲ ਦਿਖਾ ਕੇ ਜਿਵੇਂ ਸਾਰਿਆਂ ਨੂੰ ਉਸੇਦ ਦਿੰਦੇ ਆ ਤੇ ਉਹ ਨੂੰ ਆਪਣੇ ਉੱਤੇ ਲਾਗੂ ਜ਼ਰੂਰ ਬਾਦਲ ਫੈਮਲੀ ਨੂੰ ਕਰਨਾ ਚਾਹੀਦਾ ਹੈ ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਹਾਂ ਸਭ ਤੋਂ ਜ਼ਿਆਦਾ ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ ਚ ਉਹ ਵੀ ਦਰਵਾਸਾਬ ਦੇ ਮੂਰੇ ਇਹ ਬਹੁਤ ਨਿੰਦਣਯੋਗ ਗੱਲ ਆ ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ ਇਸ ਕਰਕੇ ਬਾਦਲ ਪਰਮਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖੋ ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ ਐਸਜੀਪੀਸੀ ਦੀ ਬਾਦਲ ਫੈਮਿਲੀ ਦੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਜੋਨਾ ਸਾਹਿਬ ਨੂੰ ਸਭ ਤੋਂ ਉੱਤੋਂ ਰੱਖਣਾ ਚਾਹੀਦਾ ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛਡਾਉਣ ਖਾਤਰ ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਝ ਨਹੀਂ ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ ਤੇ ਉਹਨਾਂ ਲਈ ਜਦੋ ਜਹਿਦ ਆ ਜਿਹੜੀ ਉਹ ਕੱਲ ਤੋਂ ਹੀ ਅਕਾਲੀ ਦਲ ਨੂੰ ਤੇ ਮੂਰੇ ਮਜੀਠੀਆ ਸਾਹਿਬ ਨੂੰ ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਆ ਜਾਣ ਫਿਰ ਕੱਲ ਨੂੰ ਡਿਲੇ ਹੋ ਜੇ ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ ਜੋ ਮੈਂ ਤਾਂ ਇਹ ਕਹੂੰਗਾ ਆਨ ਨਹੀਂ ਦੇਣਾ ਚਾਹੀਦਾ ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰ ਲੈਣਾ ਚਾਹੀਦਾ